23/12/2023 ਨੂੰ ਸਤਵਿੰਦਰ ਬੁੱਗਾ ਅਤੇ ਉਹਨਾਂ ਦੇ ਬ੍ਰਦਰ ਦਵਿੰਦਰ ਸਿੰਘ ਭੋਲਾ, ਇਹਨਾਂ ਦੀ ਆਪਸ ਦੇ ਵਿੱਚ ਖੇਤਾਂ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਲੜਾਈ ਝਗੜਾ ਹੋਇਆ ਸੀ, ਜਿਸ ਦੌਰਾਨ ਦਵਿੰਦਰ ਭੋਲਾ ਦੀ ਵਾਈਫ ਅਮਰਜੀਤ ਕੌਰ ਦੀ ਡੈਥ ਹੋ ਗਈ ਸੀ। ਤੇ ਉਹਨਾਂ ਦੀ ਸਟੇਟਮੈਂਟ ਦੇ ਉੱਤੇ ਬੇਸਡ ਤੇ ਉਹਨਾਂ ਦੀ ਵਾਈਫ ਦੀ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਈ ਹੈ, ਉਸ ਦੇ ਬੇਸਿਸ ਉੱਤੇ ਅਸੀਂ FIR register ਕੀਤੀ ਹੈ। ਇਹ ਤਿੰਨ ਜਣਿਆਂ ਦੇ ਅਗੇਂਸਟ FIR register ਹੋਈ ਹੈ। ਸਤਵਿੰਦਰ ਸਿੰਘ ਬੁੱਗਾ, ਹਜ਼ਾਰਾ ਸਿੰਘ ਪੁੱਤਰ ਬੰਤ ਸਿੰਘ ਵਾਸੀ ਪਿੰਡ ਮਕਾਰੋਪੁਰ ਹੈ ਜੀ, ਤੇ ਹਰਵਿੰਦਰ ਸਿੰਘ ਪੁੱਤਰ ਜਮੀਤ ਸਿੰਘ ਵਾਸੀ ਪਿੰਡ ਬੀਬੀਪੁਰ। ਇਹ ਤਿੰਨ ਜਣਿਆਂ ਦੇ ਅਗੇਂਸਟ FIR register ਹੋਈ ਹੈ ਅੰਡਰ ਸੈਕਸ਼ਨ 304, 323, 341, 506, 34 IPC।
Sir, ਜਿਹੜੇ ਦੂਜੇ ਦੋ ਬੰਦੇ ਸੀ ਉਹ ਕੌਣ ਸੀ? ਇਹ ਵੀ ਰਿਸ਼ਤੇਦਾਰ, ਪਰਿਵਾਰਕ ਮੈਂਬਰ ਸੀ ਜਾਂ ਕੋਈ?
ਇਹ ਜੀ ਜੋ ਹਜ਼ਾਰਾ ਸਿੰਘ ਹੈ, ਇਹ ਸਤਵਿੰਦਰ ਬੁੱਗਾ ਕੋਲ ਖੇਤਾਂ 'ਚ ਕੰਮ ਕਰਦਾ ਹੈ ਤੇ ਜੋ ਹਰਵਿੰਦਰ ਸਿੰਘ ਹੈ, ਇਹ ਇਹਦਾ ਕੋਈ ਦੋਸਤ ਹੈ ਜੀ।
ਕੋਈ ਗ੍ਰਿਫਤਾਰੀ ਵੀ ਹੋਈ ਕੋਈ?
ਕੀ ਮਾਮਲਾ ਕੀ ਸੀ ਜਿਹੜਾ ਇੰਨਾ ਸਮਾਂ ਲੱਗ ਗਿਆ ਮਾਮਲਾ ਦਰਜ ਹੋਣ ਦੇ ਵਿੱਚ?
ਇਹ ਜੀ ਜੋ ਡਿਸੀਜ਼ਡ ਹੈ, ਉਹਨਾਂ ਦੀ ਕੋਈ ਵੀ ਮੈਡੀਕਲ ਰਿਪੋਰਟ ਨਹੀਂ ਸੀ, ਤਾਂ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਇਹਨਾਂ ਨੇ ਹੁਣ ਵਿਕਟਿਮ ਦਾ ਪੋਸਟਮਾਰਟਮ ਕਰਵਾਇਆ। ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੁਣ FIR register ਹੋਈ।
ਕੀ ਆਇਆ ਪੋਸਟਮਾਰਟਮ ਦੇ ਵਿੱਚ, ਰਿਪੋਰਟ ਦੇ ਵਿੱਚ?
ਪੋਸਟਮਾਰਟਮ ਦੇ ਵਿੱਚ ਚਲੋ ਬਾਕੀ ਚੀਜ਼ਾਂ ਵੀ ਨੇ, ਮੇਨ ਜਿਹੜੀ ਇਹਦੇ ਵਿੱਚ ਇੱਕ ਹੈਡ ਇੰਜਰੀ ਆਈ ਹੈ। ਹੈਡ ਇੰਜਰੀ ਜਿਹੜੀ ਪ੍ਰੋਬੇਬਲ ਕਾਜ਼ ਆਫ ਡੈਥ ਹੋ ਸਕਦੀ ਹੈ, ਬਿਫੋਰ ਡੈਥ ਦੀ ਹੈਡ ਇੰਜਰੀ ਹੈ। ਬਾਕੀ ਵਿਸਰਾ ਰਿਪੋਰਟ ਆਉਣ ਤੋਂ ਬਾਅਦ ਅੱਗੇ ਹੋਰ ਡਿਟੇਲ ਦੇ ਵਿੱਚ ਇਹਦਾ ਪਤਾ ਲੱਗ ਜਾਏਗਾ।
ਰੇਡ ਕਰਨ ਵਾਸਤੇ ਕੋਈ ਟੀਮਾਂ ਵੀ ਗਠਿਤ ਕੀਤੀਆਂ ਗਈਆਂ ਗ੍ਰਿਫਤਾਰ ਕਰਨ?
ਜੀ, ਇਹਦੇ ਵਿੱਚ ਅਸੀਂ ਰੇਡਸ ਕਰ ਰਹੇ ਹਾਂ ਜੀ।
ਕਿਸੇ ਦੀ ਗ੍ਰਿਫਤਾਰੀ ਹੋਈ?
ਨਹੀਂ, ਹਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਜੀ।
ਠੀਕ। ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਕਿ ਬੁੱਗੇ ਨੇ ਵੀ ਇਲਜ਼ਾਮ ਲਗਾਏ ਸੀ ਉਹਨਾਂ ਉੱਪਰ ਕਿ ਇਹਦੇ ਉੱਪਰ ਗੱਡੀ ਚੜਾਈ ਗਈ ਸੀ ਸਤਵਿੰਦਰ ਬੁੱਗੇ ਦੇ ਉੱਪਰ, ਉਹਨੂੰ ਲੈ ਕੇ ਵੀ ਕੋਈ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ?
ਜੀ। ਜੋ ਜੀ ਉਹਨਾਂ ਦੀ ਕੰਪਲੇਂਟ ਸਾਡੇ ਕੋਲ ਆਈ ਵੀ ਹੈ, ਉਹਦੀ ਇਨਕੁਆਇਰੀ ਅਸੀਂ ਕਰ ਰਹੇ ਹਾਂ। ਜੇ ਉਹਦੇ ਵਿੱਚ ਸਾਨੂੰ ਕੋਈ ਹੋਰ ਐਵੀਡੈਂਸ ਉਹਦੇ ਵਿੱਚ ਆਉਂਦਾ ਤਾਂ ਅਸੀਂ ਉਹਦੇ ਵਿੱਚ ਵੀ ਬਣਦੀ ਜੋ ਕਾਰਵਾਈ ਹੋਏਗੀ ਉਹ ਕਰਾਂਗੇ।
Subscribe to One India channel and never miss an update.